ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰ ਲਿਓ, ਨਾਲ ਦਿੱਤੀ ਬੈਲ ਨੂੰ ਪ੍ਰੈਸ ਕਰ ਲਿਆ ਕਰੋ ਤਾਂ ਕਿ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗਦੀ ਆ ਤਾਂ ਇਸ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਤੁਹਾਡੇ ਇੱਕ ਇੱਕ ਲਾਈਕ ਨਾਲ ਸਾਨੂੰ ਕਾਫੀ ਹੌਸਲਾ ਮਿਲਦਾ। ਅੱਜ ਦੀ ਕਹਾਣੀ ਇੱਕ ਤਲਾਕਸ਼ੁਦਾ ਪਤੀ ਪਤਨੀ ਦੀ ਕਹਾਣੀ ਆ। ਕਿਵੇਂ ਇੱਕ ਪਤੀ ਨੇ ਆਪਣੀ ਪਤਨੀ ਨਾਲ ਦੁਰਵਿਵਹਾਰ ਕਰਕੇ ਉਹਨੂੰ ਤਲਾਕ ਦਿੱਤਾ ਤੇ ਐਂਡ ਤੇ ਉਹੀ ਪਤਨੀ ਉਹਦੇ ਕੰਮ ਆਈ ਸੀ। ਕਹਾਣੀ ਬਹੁਤ ਸੋਹਣੀ ਆ, ਸਾਰੀ ਕਹਾਣੀ ਨਾਲ ਜੁੜੇ ਰਹੋ। ਇੱਕ ਮੁੰਡੇ ਦਾ ਨਵਾਂ ਵਿਆਹ ਹੋਇਆ, ਉਹ ਆਪਣੀ ਪਤਨੀ ਨੂੰ ਵਿਆਹ ਕੇ ਘਰ ਲੈ ਕੇ ਆਉਂਦਾ। ਉਹਦੀ ਮਾਂ ਪਾਣੀ ਵਾਰਦੀ ਆ, ਸ਼ਗਨ ਕਰਦੀ ਆ। ਉਸ ਤੋਂ ਬਾਅਦ ਜਦੋਂ ਉਹ ਰੋਟੀ ਖਾਣ ਬੈਠਦੇ ਆ ਰਾਤ ਨੂੰ, ਤਾਂ ਜਿਹੜੀ ਪਤਨੀ ਹੁੰਦੀ ਆ ਨਵੀਂ ਵਿਆਹੀ, ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਮਾਂ ਜੀ ਨੂੰ ਵੀ ਬੁਲਾ ਲਓ, ਆਪਾਂ ਇਕੱਠੇ ਰੋਟੀ ਖਾਵਾਂਗੇ। ਉਹ ਕਹਿੰਦਾ, ਮਾਂ ਜੀ ਨਹੀਂ ਆਊਗੀ, ਤੂੰ ਖਾਣੀ ਆ ਖਾ, ਨਹੀਂ ਖਾਣੀ ਨਾ ਖਾ। ਉਹ ਹੈਰਾਨ ਹੋ ਜਾਂਦੀ ਆ ਵੀ ਇਹਨੇ ਪਹਿਲੀ ਮੇਰੇ ਨਾਲ ਗੱਲ ਕੀਤੀ ਤੇ ਉਹਦੇ ਵਿੱਚ ਹੀ ਕਿੰਨੀ ਬਦਤਮੀਜ਼ੀ ਆ। ਉਹ ਕਹਿੰਦੀ ਵੀ ਕਿਉਂ ਨਹੀਂ ਆਊਗੀ, ਜੇ ਆਪਾਂ ਬੁਲਾਵਾਂਗੇ ਤਾਂ ਮਾਤਾ ਆਊਗੀ, ਵੀ ਆਪਣੀ ਮਾਂ ਗੀ ਉਹ। ਕਹਿੰਦਾ ਉਹ ਬੁੱਢੀ ਆ, ਜੇ ਤੂੰ ਰੋਟੀ ਖਾਣੀ ਆ ਖਾ ਲਾ, ਉਸ ਬੁੱਢੀ ਨਾਲ ਮੈਂ ਰੋਟੀ ਨਹੀਂ ਖਾਣੀ। ਤੇ ਉਹ ਫੇਰ ਹੈਰਾਨ ਰਹਿ ਜਾਂਦੀ ਆ ਵੀ ਕਮਾਲ ਦੀ ਗੱਲ ਆ, ਆਪਣੀ ਮਾਂ ਨੂੰ ਕਿਵੇਂ ਇਹ ਬੁੱਢੀ ਕਹਿ ਰਿਹਾ ਗਾ। ਚਲੋ ਉਹ ਫੇਰ ਨਹੀਂ ਹਟਦੀ ਕਹਿਣੋਂ, ਉਹ ਫੇਰ ਕਹਿ ਦਿੰਦੀ ਆ ਵੀ ਨਹੀਂ, ਐਂ ਨਹੀਂ ਬੋਲੀਦਾ ਹੁੰਦਾ, ਉਹ ਆਪਣੀ ਮਾਂ ਗੀ, ਵੀ ਤੁਹਾਡੇ ਪਿਤਾ ਜੀ ਤਾਂ ਹੈ ਨਹੀਂ ਹਨਾ, ਇੱਕ ਮਾਂ ਹੀ ਆ ਤੁਹਾਡੀ, ਵੀ ਤੁਸੀਂ ਇੱਦਾਂ ਬੋਲਦੇ ਹੋ, ਮੈਨੂੰ ਵਧੀਆ ਨਹੀਂ ਲੱਗੀ ਇਹ ਗੱਲ, ਵੀ ਚਲੋ ਮੈਂ ਬੁਲਾ ਲਿਆਉਣੀ ਆ। ਜਦੋਂ ਉਹ ਉੱਠ ਕੇ ਜਾਣ ਲੱਗਦੀ ਆ ਤਾਂ ਉਹ ਉਹਦੀ ਬਾਂਹ ਫੜਦਾ ਤੇ ਉਹਨੂੰ ਬਿਠਾ ਕੇ ਇੱਕ ਚਪੇੜ ਜੜ ਦਿੰਦਾ ਉਹਦੇ। ਉਹਨੂੰ ਕਹਿੰਦਾ, ਤੈਨੂੰ ਇੱਕ ਵਾਰ ਸੁਣਿਆ ਨਹੀਂ, ਜਦੋਂ ਮੈਂ ਤੈਨੂੰ ਇੱਕ ਵਾਰ ਕਹਿ ਤਾ ਵੀ ਉਹ ਬੁੜੀ ਇੱਥੇ ਨਹੀਂ ਆਊਗੀ ਤੇ ਨਹੀਂ ਆਊਗੀ। ਤੇ ਉਹ ਉਹਦਾ ਵਿਵਹਾਰ ਦੇਖ ਕੇ ਹੈਰਾਨ ਰਹਿ ਜਾਂਦੀ ਆ ਤੇ ਉੱਥੋਂ ਉੱਠ ਕੇ ਚਲੀ ਜਾਂਦੀ ਆ ਦੂਸਰੇ ਕਮਰੇ ਦੇ ਵਿੱਚ। ਜਾ ਕੇ ਆਪਣੇ ਮਾਇਕੇ ਫੋਨ ਕਰ ਦਿੰਦੀ ਆ ਆਪਦੇ ਘਰਦਿਆਂ ਨੂੰ। ਉਹ ਕਹਿੰਦੀ ਵੀ ਮੈਂ ਇਸ ਘਰੇ ਨਹੀਂ ਰਹਿ ਸਕਦੀ, ਵੀ ਇੰਨਾ ਬਦਤਮੀਜ਼ ਇਨਸਾਨ ਜਿਹੜਾ ਵਿਆਹ ਦੇ ਪਹਿਲੇ ਦਿਨ ਹੀ ਇੱਦਾਂ ਬਿਹੇਵ ਕਰ ਰਿਹਾ, ਨਾਲੇ ਦੂਸਰੀ ਗੱਲ ਜਿਹੜਾ ਆਪਣੀ ਮਾਂ ਦੀ ਨਹੀਂ ਇੱਜ਼ਤ ਕਰਦਾ ਉਹ ਮੇਰਾ ਕਿੱਥੋਂ ਬਣ ਜੂਗਾ। ਉਹਦੇ ਘਰ ਦੇ ਉਸੇ ਟਾਈਮ ਆ ਜਾਂਦੇ ਆ ਰਾਤ ਨੂੰ ਹੀ ਤੇ ਉਹਨੂੰ ਵਾਪਸ ਲੈ ਜਾਂਦੇ ਆ। ਤੇ ਉਹ ਕਹਿੰਦਾ ਜਾ ਜਾ, ਮੈਂ ਵੀ ਨਹੀਂ ਤੈਨੂੰ ਰੱਖਣਾ, ਲੱਗ ਗਿਆ ਪਤਾ, ਕਹਿੰਦਾ ਤੂੰ ਕਿਹੋ ਜਿਹੀ ਸੀ, ਮੇਰੇ ਨਾਲ ਨਹੀਂ ਬਣਨੀ ਸੀ ਤੇਰੀ। ਚਲੋ ਉਹ ਚਲੀ ਜਾਂਦੀ ਆ। ਉਸ ਤੋਂ ਬਾਅਦ ਨਾਲ ਦੀ ਨਾਲ ਤਲਾਕ ਦੀ ਕਾਰਵਾਈ ਸ਼ੁਰੂ ਹੋ ਜਾਂਦੀ ਆ ਤੇ ਛੇਤੀ ਉਹਨਾਂ ਦਾ ਤਲਾਕ ਹੋ ਜਾਂਦਾ। ਤਲਾਕ ਹੋਣ ਤੋਂ ਬਾਅਦ ਉਹ ਕੁੜੀ ਦਾ ਹੋਰ ਕਿਤੇ ਵਿਆਹ ਹੋ ਜਾਂਦਾ ਤੇ ਜਿਹੜਾ ਉਹਦਾ ਪਤੀ ਹੁੰਦਾ ਤਲਾਕਸ਼ੁਦਾ, ਉਹਦਾ ਵੀ ਵਿਆਹ ਹੋ ਜਾਂਦਾ।
ਜਿਹੜਾ ਉਹ ਪਤੀ ਹੁੰਦਾ, ਉਹਦੇ ਦੋ ਬੇਟੇ ਹੁੰਦੇ ਆ ਤੇ ਜਿਹੜੀ ਇਹ ਪਤਨੀ ਹੁੰਦੀ ਆ, ਇਹ ਜਿਹੜੇ ਘਰ ਵਿਆਹੀ ਜਾਂਦੀ ਆ, ਇਹਦੇ ਦੋ ਬੇਟੀਆਂ ਤੇ ਦੋ ਬੇਟੇ ਹੋ ਜਾਂਦੇ ਆ। ਵੱਡੇ ਹੁੰਦੇ ਆ, ਪੜ੍ਹਾਉਂਦੀ ਆ, ਲਿਖਾਉਂਦੀ ਆ, ਵਿਆਹ ਕਰ ਲੈਂਦੀ ਆ ਉਹਨਾਂ ਦੇ। ਬਹੁਤ ਸੋਹਣੇ ਅਹੁਦਿਆਂ ਤੇ ਉਹਨਾਂ ਨੂੰ ਨੌਕਰੀ ਤੇ ਲੱਗੇ ਹੁੰਦੇ ਆ ਉਹ, ਤੇ ਉਹ ਆਪਣੀ ਮਾਂ ਦਾ ਬਹੁਤ ਖਿਆਲ ਰੱਖਦੇ ਆ। ਜਿਹੜਾ ਉਹਦਾ ਪਤੀ ਹੁੰਦਾ ਦੂਸਰਾ, ਉਹ ਵੀ ਉਹਦਾ ਬਹੁਤ ਖਿਆਲ ਰੱਖਦਾ। ਉਹ ਇੱਕ ਪੜ੍ਹਿਆ ਲਿਖਿਆ ਵਧੀਆ ਜੋਬ ਕਰਦਾ ਮੁੰਡਾ ਹੁੰਦਾ, ਵਧੀਆ ਉਹਨਾਂ ਦੀ ਉਮਰ ਨਿਕਲਦੀ ਆ ਤੇ ਉਹਦੇ ਪਤੀ ਦੀ ਮੌਤ ਹੋ ਜਾਂਦੀ ਆ। ਪਰ ਉਹਦੇ ਚਾਰੇ ਬੱਚੇ ਵਿਆਹੇ ਜਾ ਚੁੱਕੇ ਹੁੰਦੇ ਆ। ਕੁੜੀਆਂ ਆਪਦੇ ਸਹੁਰੇ ਘਰ ਸੁਖੀ ਹੁੰਦੀਆਂ ਨੇ, ਮੁੰਡੇ ਵੀ ਆਪਦੇ ਘਰ ਠੀਕ ਹੁੰਦੇ ਨੇ। ਇਸ ਕਰਕੇ ਉਹਦੀ ਜ਼ਿੰਦਗੀ ਵਧੀਆ ਨਿਕਲਦੀ ਆ। ਤੇ ਇੱਧਰ ਜਿਹੜਾ ਉਹਦਾ ਪਤੀ ਹੁੰਦਾ ਗਾ, ਪਹਿਲਾਂ ਵਾਲਾ ਪਤੀ, ਉਹਦੀ ਜਿਹੜੀ ਔਲਾਦ ਆ ਉਹ ਬਿਲਕੁਲ ਨਿਕੰਮੀ ਹੁੰਦੀ ਆ। ਦੋਨੋਂ ਮੁੰਡੇ ਨਸ਼ੇੜੀ ਨਿਕਲ ਜਾਂਦੇ ਨੇ, ਜੁਆਰੀਏ, ਕੋਈ ਕੰਮ ਨਹੀਂ ਕਰਦੇ। ਜਦੋਂ ਹੁਣ ਅਵਾਰਾਗਰਦੀ ਕਰਦੇ ਆ, ਸਾਰਾ ਦਿਨ ਵਿਹਲੇ ਰਹਿੰਦੇ ਆ, ਰਿਸ਼ਤੇ ਵੀ ਕਿੱਥੋਂ ਹੋਣੇ ਸੀ, ਵਿਆਹ ਕਿੱਥੋਂ ਹੋਣਾ ਸੀ? ਚਲੋ ਐਈਂ ਦਿਨ ਨਿਕਲ ਗਏ, ਬੁਢਾਪਾ ਆ ਗਿਆ। ਇਹ ਤਾਂ ਜਿਹੜੀ ਪਤਨੀ ਹੁੰਦੀ ਹੈ, ਤਾਂ ਆਪਦੇ ਘਰੇ ਵਧੀਆ ਮੌਜ ਕਰਦੀ ਆ। ਪਹਿਲਾਂ ਉਹਦਾ ਪਤੀ ਜੋਬ ਕਰਦਾ ਸੀ, ਫਿਰ ਬੱਚੇ, ਉਹ ਤਾਂ ਵਧੀਆ ਸੋਹਣਾ ਘਰ ਪਾਇਆ, ਕੋਠੀ, ਵਧੀਆ ਆਪਦੀ ਜ਼ਿੰਦਗੀ ਨਿਰਵਾਹ ਕਰਦੇ ਆ। ਤੇ ਜਿਹੜਾ ਉਧਰ ਪਤੀ ਹੁੰਦਾ, ਉਹਦੀ ਜ਼ਿੰਦਗੀ ਨਰਕ ਤੋਂ ਵੀ ਭੈੜੀ ਹੁੰਦੀ ਆ। ਉਹਦੇ ਮੁੰਡੇ ਉਹਨੂੰ ਰੋਜ਼ ਕੁੱਟਦੇ ਮਾਰਦੇ ਆ, ਰੋਟੀ ਪਾਣੀ ਕਿੱਥੋਂ ਦੇਣਾ ਸੀ? ਤੇ ਆਖਰ ਨੂੰ ਉਹ ਘਰ ਛੱਡ ਕੇ ਨਾ ਕਿਸੇ ਧਾਰਮਿਕ ਸਥਾਨ ਦੇ ਗੇਟ ਤੇ ਜਿੱਥੇ ਬੈਠੇ ਹੁੰਦੇ ਆ ਭਿਖਾਰੀ, ਬੇਸਹਾਰਾ ਲੋਕ, ਤੇ ਉਹਨਾਂ ਦੇ ਵਿੱਚ ਰਹਿਣ ਲੱਗ ਜਾਂਦਾ, ਭਿਖਾਰੀ ਬਣ ਜਾਂਦਾ। ਭਿਖਾਰੀ ਵੀ ਕਾਹਦਾ, ਬਸ ਉਹਨੂੰ ਇਹ ਹੁੰਦਾ ਵੀ ਮੈਨੂੰ ਦੋ ਰੋਟੀਆਂ ਮਿਲੀ ਜਾਣ ਤੇ ਮੇਰਾ ਨਿਰਵਾਹ ਹੋਈ ਜਾਊਗਾ। ਤੇ ਇੱਧਰ ਜਿਹੜੀ ਉਹਦੀ ਤਲਾਕਸ਼ੁਦਾ ਪਤਨੀ ਸੀ, ਉਹਦੇ ਪਤੀ ਦੀ ਮੌਤ ਹੋ ਚੁੱਕੀ ਸੀ, ਪਰ ਫਿਰ ਵੀ ਉਹ ਆਪਣੇ ਨੂੰਹਾਂ ਨਾਲ ਵਧੀਆ ਕੱਟਦੀ ਸੀ। ਉਹਦੀਆਂ ਨੂੰਹਾਂ ਉਹਦੀ ਸਾਰਾ ਦਿਨ ਸੇਵਾ ਕਰਦੀਆਂ ਸੀ। ਇੱਕ ਦਿਨ ਜਿਹੜੀ ਉਹ ਪਤਨੀ ਆ, ਉਹ ਧਾਰਮਿਕ ਸਥਾਨ ਤੇ ਆਉਂਦੀ ਆ ਆਪਣੇ ਮੁੰਡਿਆਂ ਨਾਲ। ਆਪਣੇ ਮੁੰਡਿਆਂ ਨਾਲ ਆਉਂਦੀ ਆ ਤੇ ਕਾਫੀ ਉਹਨਾਂ ਨੇ ਮਤਲਬ ਪੁੰਨਦਾਨ ਕਰਨਾ ਹੁੰਦਾ। ਉਹਨਾਂ ਜਿਹੜੇ ਬਾਹਰ ਬੈਠੇ ਹੁੰਦੇ ਨੇ ਭਿਖਾਰੀ, ਉਹਨਾਂ ਨੂੰ ਖਾਣਾ ਖਵਾਉਂਦੇ ਨੇ, ਉਹਨਾਂ ਨੂੰ ਕੰਬਲ ਵਗੈਰਾ ਵੰਡ ਕੇ ਜਾਂਦੇ ਆ। ਜਦੋਂ ਆਈ, ਲਾਈਨ ਦੇ ਵਿੱਚ ਬੈਠੇ ਸੀ ਸਾਰੇ ਭਿਖਾਰੀ ਤੇ ਉਹਦੀ ਨਿਗਾਹ ਪਈ ਤੇ ਉਹ ਆਪਣੇ ਘਰ ਵਾਲੇ ਨੂੰ ਪਛਾਣ ਲੈਂਦੀ ਆ। ਉਹ ਸੋਚਦੀ ਆ ਵੀ ਇਹ ਤਾਂ ਉਹੀ ਬੰਦਾ ਜਿਹਨੇ ਨੇ ਮੇਰੇ ਚਪੇੜ ਮਾਰੀ ਸੀ ਤੇ ਤਲਾਕ ਹੋਇਆ ਸੀ। ਉਹ ਪੂਰਾ ਬਜ਼ੁਰਗ ਹੁੰਦਾ, ਉਹਦੀ ਹਾਲਤ ਖਰਾਬ ਹੁੰਦੀ ਆ। ਜਦੋਂ ਖਾਣਾ ਵੰਡਦੇ ਆ ਤਾਂ ਉਹ ਬਜ਼ੁਰਗ ਆ ਨਾ, ਉਹ ਖਾਣੇ ਤੇ ਮਤਲਬ ਐਂ ਪੈਂਦਾ ਡੁੱਲ ਕੇ ਵੀ ਜਿਵੇਂ ਬਾਹਲੇ ਦਿਨਾਂ ਦਾ ਭੁੱਖਾ ਹੋਵੇ, ਤੇ ਉਹ ਉਹਦੇ ਕੋਲ ਬਹਿ ਜਾਂਦੀ ਆ। ਉਹਨੂੰ ਕਹਿੰਦੀ ਵੀ ਤੁਸੀਂ ਮੈਨੂੰ ਪਛਾਣ ਲਿਆ? ਉਹ ਜਦੋਂ ਉੱਪਰ ਵੇਖਦਾ, ਉਹ ਕਹਿੰਦਾ ਵੀ ਹਾਂ, ਮੈਂ ਤੈਨੂੰ ਪਛਾਣ ਲਿਆ, ਤੂੰ ਉਹੀ ਮੇਰੀ ਪਤਨੀ ਆ ਜਿਹਦੇ ਮੈਂ ਚਪੇੜ ਮਾਰੀ ਸੀ, ਤੇ ਉਸ ਚਪੇੜ ਤੋਂ ਲੈ ਕੇ ਅੱਜ ਤੱਕ ਮੈਂ ਹਰ ਘੜੀ ਤੇ ਹਰ ਪਲ ਪਛਤਾਇਆ।
ਰੋਣ ਲੱਗ ਜਾਂਦਾ। ਫਿਰ ਉਹ ਉਹਨੂੰ ਪੁੱਛਦੀ ਆ ਵੀ ਤੂੰ ਇੱਥੇ ਕਿਵੇਂ? ਉਹ ਉਹਨੂੰ ਦੱਸਦਾ ਕਿ ਤੇਰੇ ਨਾਲ ਤਲਾਕ ਹੋਣ ਤੋਂ ਬਾਅਦ ਮੈਂ ਵਿਆਹ ਕਰਵਾ ਲਿਆ। ਜਿਹੜੀ ਮੇਰੀ ਪਤਨੀ ਸੀ, ਉਹਦੇ ਨਾਲ ਵੀ ਮੈਂ ਇਦਾਂ ਦਾ ਹੀ ਬਿਹੇਵ ਕਰਦਾ ਸੀ ਤੇ ਆਪਣੀ ਮਾਂ ਨੂੰ ਕੁੱਟਦਾ ਮਾਰਦਾ ਸੀ। ਮੇਰੀ ਮਾਂ ਤਾਂ ਮੰਜੇ ਤੇ ਬੈਠ ਕੇ ਤੜਫ ਤੜਫ ਕੇ ਮਰ ਗਈ ਮੇਰੀਆਂ ਅੱਖਾਂ ਦੇ ਸਾਹਮਣੇ, ਪਰ ਮੈਂ ਉਹਦੀ ਸਾਂਭ ਸੰਭਾਲ ਨਹੀਂ ਕੀਤੀ। ਕਹਿੰਦਾ ਜਿਹੜੀ ਮੇਰੀ ਦੂਸਰੀ ਪਤਨੀ ਸੀ, ਉਹ ਵੀ ਮੇਰੀ ਮਾਂ ਦਾ ਬਹੁਤ ਕਰਦੀ ਸੀ, ਪਰ ਕਹਿੰਦਾ ਮੈਂ ਦੋਨਾਂ ਦਾ ਹੀ ਨਾ ਕੀਤਾ। ਕਹਿੰਦਾ ਮੇਰੀ ਮਾਂ ਦੇ ਜਾਣ ਤੋਂ ਬਾਅਦ ਮੇਰੀ ਪਤਨੀ ਜਿਹੜੀ, ਉਹਦੇ ਨਾਲ ਮੈਂ ਬਹੁਤ ਦੁਰਵਿਵਹਾਰ ਕਰਦਾ। ਪਹਿਲਾਂ ਮੈਂ ਦੋਨਾਂ ਨਾਲ ਦੁਰਵਿਵਹਾਰ ਕਰਦਾ ਸੀ, ਫਿਰ ਸਾਰਾ ਜਿਹੜਾ ਮੇਰੀ ਮਾਂ ਦੇ ਹਿੱਸੇ ਦਾ ਦੁਰਵਿਵਹਾਰ ਸੀ, ਉਹ ਵੀ ਮੇਰੀ ਪਤਨੀ ਦੇ ਹਿੱਸੇ ਆਇਆ। ਉਹਨੂੰ ਮੇਰੇ ਵਿਵਹਾਰ, ਉਹ ਕਹਿੰਦਾ ਮੇਰੇ ਮਾੜੇ ਵਿਵਹਾਰ ਨੂੰ ਵੇਖ-ਵੇਖ ਕੇ ਮੇਰੀ ਔਲਾਦ ਵੱਡੀ ਹੋਈ ਤੇ ਉਹੀ ਅਸਰ ਉਹਨਾਂ ਤੇ ਹੋਇਆ। ਜਦੋਂ ਮੈਂ ਆਪਣੀ ਮਾਂ ਦੀ ਇੱਜ਼ਤ ਨਹੀਂ ਕੀਤੀ, ਆਪਣੀ ਪਤਨੀ ਦੀ ਨਹੀਂ ਕੀਤੀ, ਤੇ ਮੇਰੇ ਮੁੰਡਿਆਂ ਨੇ ਕਿੱਥੋਂ ਲਾਇਕ ਬਣਨਾ ਸੀ? ਉਹ ਕਹਿੰਦਾ ਦੋਨੇ ਨਸ਼ਿਆਂ 'ਚ ਪੈ ਗਏ, ਕੋਈ ਉਹਨਾਂ ਨੇ ਪੜ੍ਹਾਈ ਨਹੀਂ ਕੀਤੀ, ਕੋਈ ਕੰਮ ਨਹੀਂ ਕੀਤਾ, ਮੈਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਤਾ ਵੀ ਮੈਨੂੰ ਤੇਰਾ ਸਰਾਪ ਲੱਗਿਆ, ਵੀ ਹੁਣ ਤਾਂ ਬਸ ਮੈਂ ਇੱਥੇ ਦਿਨ ਕਟੀ ਕਰਦਾ। ਉਹਦੀਆਂ ਗੱਲਾਂ ਸੁਣ ਕੇ ਉਹਦੀ ਜਿਹੜੀ ਉਹ ਪਤਨੀ ਹੁੰਦੀ ਆ, ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਉਹ ਰੋਣ ਲੱਗ ਜਾਂਦੀ ਆ। ਜਿਹੜੇ ਹੁਣ ਉਹਦੇ ਮੁੰਡੇ ਹੁੰਦੇ ਆ, ਉਹਨਾਂ ਨੇ ਤਾਂ ਕਦੇ ਉਹਦੀਆਂ ਅੱਖਾਂ 'ਚ ਹੰਝੂ ਨਹੀਂ ਸੀ ਵੇਖੇ, ਤੇ ਉਹਦੇ ਕੋਲ ਆ ਜਾਂਦੇ ਆ ਤੇ ਉਹਨੂੰ ਆ ਕੇ ਖੜੀ ਕਰਦੇ ਆ ਤੇ ਪੁੱਛਦੇ ਆ ਵੀ ਮਾਂ, ਤੂੰ ਇੱਥੇ ਕਿਉਂ ਰੋਈ ਜਾਂਦੀ ਐ ਇਸ ਬਜ਼ੁਰਗ ਦੇ ਕੋਲ ਬੈਠੀ, ਕੌਣ ਆ ਇਹ ਬਜ਼ੁਰਗ? ਤੇ ਉਹ ਕਹਿੰਦੀ ਵੀ ਇਹ ਬਜ਼ੁਰਗ ਨਹੀਂ, ਇਹ ਤੁਹਾਡਾ ਮਤਰੇਆ ਪਿਓ ਆ। ਤੇ ਉਹ ਸੁਣ ਕੇ ਨਾ ਹੈਰਾਨ ਰਹਿ ਜਾਂਦੇ ਆ ਵੀ ਮਤਰੇਆ ਪਿਓ, ਕੀ ਮਤਲਬ? ਉਹ ਕਹਿੰਦੀ ਚੱਲ ਫਿਰ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਦੀ ਹਾਂ। ਕਹਿੰਦੀ ਤੁਹਾਡੇ ਪਾਪਾ ਨਾਲ ਵਿਆਹ ਹੋਣ ਤੋਂ ਪਹਿਲਾਂ ਮੈਂ ਇਹਦੇ ਨਾਲ ਵਿਆਹੀ ਗਈ ਸੀ ਤੇ ਵਿਆਹ ਦੇ ਪਹਿਲੇ ਦਿਨ ਹੀ ਇਹਨੇ ਮੇਰੇ ਥੱਪੜ ਮਾਰ ਕੇ ਮੈਨੂੰ ਘਰੋਂ ਕੱਢਤਾ ਸੀ ਤੇ ਸਾਡਾ ਤਲਾਕ ਹੋ ਗਿਆ ਸੀ। ਕਹਿੰਦੀ ਹੁਣ ਇਹਦੀ ਹਾਲਤ ਆ ਜਿਹੜੀ ਉਹ ਤੁਸੀਂ ਵੇਖ ਹੀ ਰਹੇ ਹੋ, ਪਰ ਕਹਿੰਦੀ ਇਹਨੇ ਮੇਰੇ ਨਾਲ ਜੋ ਵੀ ਕੀਤਾ, ਫਿਰ ਵੀ ਭਾਵੇਂ ਮੇਰਾ ਇਹਦੇ ਨਾਲ ਕੋਈ ਲੰਬਾ ਰਿਸ਼ਤਾ ਨਹੀਂ ਰਿਹਾ, ਫਿਰ ਵੀ ਇਹ ਇੱਕ ਦਿਨ ਲਈ ਮੇਰਾ ਪਤੀ ਤਾਂ ਬਣਿਆ ਸੀ ਨਾ, ਵੀ ਮੈਂ ਇਹਨੂੰ ਇਸ ਹਾਲਤ ਦੇ ਵਿੱਚ ਵੇਖ ਨਹੀਂ ਸਕਦੀ। ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਕੀ ਆਪਾਂ ਇਹਨੂੰ ਘਰੇ ਲਿਜਾ ਸਕਦੇ ਹਾਂ ਆਪਣੇ? ਉਹਦੇ ਬੱਚਿਆਂ ਨੇ ਕਦੇ ਉਹਦਾ ਕਹਿਣਾ ਨਹੀਂ ਸੀ ਮੋੜਿਆ। ਉਹ ਕਹਿੰਦੇ ਵੀ ਦੇਖ ਮਾਂ, ਅੱਜ ਤੱਕ ਅਸੀਂ ਤੇਰੀ ਕੋਈ ਗੱਲ ਨਹੀਂ ਮੋੜੀ, ਵੀ ਇਹ ਸਮਾਜ ਕੀ ਕਹੂ, ਇਹ ਲੋਕ ਕੀ ਕਹਿਣਗੇ, ਉਹਦੇ ਬਾਰੇ ਤੂੰ ਸੋਚ ਲਾ, ਵੀ ਤੂੰ ਜਿਵੇਂ ਸਾਨੂੰ ਕਹੇਂਗੀ ਅਸੀਂ ਉਵੇਂ ਹੀ ਕਰਾਂਗੇ। ਉਹ ਕਹਿੰਦੀ ਦੇਖੋ ਪੁੱਤ, ਸਮਾਜ ਨੇ ਤਾਂ ਜੇ ਕਹਿਣਾ ਤਾਂ ਕਹਿ ਲੈਣਾ, ਵੀ ਤੁਹਾਨੂੰ ਵੀ ਪਤਾ ਹੈ ਨਾ, ਸਾਡੀ ਸਾਰੀ ਉਮਰ ਨਿਕਲ ਗਈ, ਹੁਣ ਬੁਢਾਪੇ ਦੇ ਵਾਰ ਆ ਕੇ ਵੀ ਸਮਾਜ ਨੇ ਤਾਂ ਕੁਛ ਨਹੀਂ ਕਹਿਣਾ, ਵੀ ਆਪਾਂ ਕਿਹੜਾ ਕਿਸੇ ਨੂੰ ਕੁਝ ਦੱਸਣਾ ਗਾ, ਵੀ ਪਰ ਇਹਦੀ ਇਹ ਹਾਲਤ ਬਹੁਤ ਮਾੜੀ ਆ, ਵੀ ਮੈਨੂੰ ਇਹ ਚੰਗੀ ਨਹੀਂ ਲੱਗ ਰਹੀ, ਵੀ ਆਪਾਂ ਲੈ ਕੇ ਚੱਲਾਂਗੇ।
ਚਲੋ ਉਹਨੂੰ ਘਰ ਲੈ ਕੇ ਜਾਂਦੇ ਆ। ਘਰੇ ਲਿਜਾ ਕੇ ਉਹਨੂੰ ਨਵ੍ਹਾਉਂਦੇ ਧਵਾਉਂਦੇ ਆ, ਉਹਦੇ ਵਧੀਆ ਕੱਪੜੇ ਪਾਉਂਦੇ ਆ ਤੇ ਉਹਨੂੰ ਇੱਕ ਵਧੀਆ ਉਹਦੇ ਵਾਸਤੇ ਰੂਮ ਤਿਆਰ ਕਰਦੇ ਆ ਤੇ ਉਹਦੇ ਵਾਸਤੇ ਇੱਕ ਨੌਕਰ ਰੱਖ ਦਿੰਦੇ ਆ, ਜਿਹੜਾ ਨੌਕਰ ਉਹਦੀ ਸੇਵਾ ਕਰਦਾ। ਤੇ ਫਿਰ ਉਹ ਜਿਹੜਾ ਬਜ਼ੁਰਗ ਪਤੀ ਹੁੰਦਾ, ਉਹਦੀਆਂ ਅੱਖਾਂ ਦੇ ਵਿੱਚ ਬਹੁਤ ਹੰਝੂ ਆਉਂਦੇ ਆ, ਉਹ ਰੋਜ਼ ਰੋਂਦਾ ਤੇ ਆਪਣੀਆਂ ਗਲਤੀਆਂ 'ਤੇ ਪਛਤਾਵਾ ਕਰਦਾ। ਗਲਤੀਆਂ 'ਤੇ ਪਛਤਾਵਾ ਤਾਂ ਉਹ ਉੱਦਣ ਦਾ ਹੀ ਕਰਦਾ ਸੀ ਜਦੋਂ ਦੀ ਉਹਦੀ ਜ਼ਿੰਦਗੀ ਨਰਕ ਬਣੀ ਸੀ। ਇਸ ਲਈ ਦੋਸਤੋ, ਸਾਨੂੰ ਕਦੇ ਵੀ ਆਪਣੀ ਜਵਾਨੀ ਦਾ ਜਾਂ ਸਰੀਰ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਦੂਜੇ 'ਤੇ ਕਦੇ ਵੀ ਸਾਨੂੰ ਅੱਤਿਆਚਾਰ ਨਹੀਂ ਕਰਨਾ ਚਾਹੀਦਾ। ਈਗੋ ਨਹੀਂ ਕਦੇ ਵੀ ਸਾਨੂੰ ਆਪਣੇ ਮਨ ਵਿੱਚ ਰੱਖਣੀ ਚਾਹੀਦੀ, ਕਿਉਂਕਿ ਸਮੇਂ ਦਾ ਕੋਈ ਪਤਾ ਨਹੀਂ ਕਦੋਂ ਬਦਲਦਾ ਤੇ ਜੋ ਅਸੀਂ ਬੀਜਾਂਗੇ ਉਹੋ ਜਿਹਾ ਹੀ ਸਾਨੂੰ ਵੱਢਣਾ ਪਊਗਾ। ਅਸੀਂ ਕਿੱਕਰਾਂ ਦੇ ਬੀਜ ਬੀਜ ਕੇ ਬਦਾਮਾਂ ਦੀ ਆਸ ਨਹੀਂ ਕਰ ਸਕਦੇ। ਸਾਨੂੰ ਆਪਣੇ ਫਰਜ਼ ਤੇ ਆਪਣੀਆਂ ਜ਼ਿੰਮੇਵਾਰੀਆਂ ਪਛਾਣਨੇ ਚਾਹੀਦੇ ਆ, ਤਾਂ ਕਿ ਅੱਗੇ ਜਾ ਕੇ ਸਾਡੀ ਔਲਾਦ ਦੇ ਸਾਡੇ ਪ੍ਰਤੀ ਕੀ ਫਰਜ਼ ਨੇ, ਉਹ ਵੀ ਚੰਗੀ ਤਰ੍ਹਾਂ ਸਮਝ ਸਕਣ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰ ਦੇਣਾ, ਹੋਰ ਵਧੀਆ ਲੱਗੀ ਤਾਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।